ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਹਾਜ਼ਰ ਹਾਂ ਜੀ ਕਿਸਾਨ ਮੇਲਿਆਂ ਬਾਰੇ ਨਵੀਂ ਜਾਣਕਾਰੀ ਲੈ ਕੇ, ਤੇ ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਗੱਲ ਕਰਦੇ ਹਾਂ ਕਿਸਾਨ ਮੇਲਿਆਂ ਦੀ ਜਿਹੜੇ ਪੰਜਾਬ ਵਿੱਚ ਲੱਗਣੇ ਨੇ ਤੇ ਪੰਜਾਬ ਤੋਂ ਬਾਹਰ ਲੱਗਣੇ ਨੇ, ਤੇ ਕੀ ਕੀ ਨੇ ਬੀਜਾਂ ਦੇ ਰੇਟ ਰੱਖੇ ਹੋਏ। ਸੋ ਸੁਣੋ ਜੀ ਫਿਰ ਇਹ ਪੂਰੀ ਜਾਣਕਾਰੀ ਤੇ ਆਪਣੇ ਮਿੱਤਰਾਂ ਨਾਲ ਵੀ ਸ਼ੇਅਰ ਕਰਿਓ। ਸਭ ਤੋਂ ਪਹਿਲਾਂ I C A R I A R I ਵੱਲੋਂ ਪੂਸਾ ਦਿੱਲੀ ਵਿਖੇ ਤਿੰਨ ਰੋਜ਼ਾ ਕ੍ਰਿਸ਼ੀ ਉੱਨਤੀ ਕਿਸਾਨ ਮੇਲਾ ਜਿਹੜਾ ਉਹ ਪੰਜ ਮਾਰਚ ਤੋਂ ਸੱਤ ਮਾਰਚ ਦੋ ਹਜ਼ਾਰ ਉੱਨੀ ਤੱਕ ਲਾਇਆ ਜਾ ਰਿਹਾ। ਸੋ ਇਹ ਸੀ ਜਿਹੜਾ ਦਿੱਲੀ ਵਿੱਚ ਲੱਗ ਰਿਹਾ ਮੇਲਾ। ਤੇ ਹੁਣ ਗੱਲ ਪੰਜਾਬ ਦੇ ਮੇਲਿਆਂ ਦੀ। ਪੰਜਾਬ ਦੇ ਵਿੱਚ ਬਠਿੰਡਾ ਵਿਖੇ ਇੱਕ ਮਾਰਚ ਨੂੰ ਕਿਸਾਨ ਮੇਲਾ ਲੱਗੇਗਾ ਜੀ, ਤੇ ਇਸ ਤੋਂ ਬਾਅਦ 'ਚ ਬੱਲੋਵਾਲ ਸੌਂਖੜੀ ਵਿਖੇ ਛੇ ਮਾਰਚ ਨੂੰ ਕਿਸਾਨ ਮੇਲਾ, ਤੇ ਇਸ ਤੋਂ ਬਾਅਦ ਨਾਗ ਕਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਛੇ ਮਾਰਚ ਨੂੰ, ਤੇ ਫਰੀਦਕੋਟ ਵਾਲਾ ਮੇਲਾ ਜਿਹੜਾ ਜੀ ਉਹ ਅੱਠ ਮਾਰਚ ਨੂੰ ਲੱਗਣਾ, ਤੇ ਇਸ ਤੋਂ ਬਾਅਦ 'ਚ ਗੁਰਦਾਸਪੁਰ ਦਾ ਮੇਲਾ ਜਿਹੜਾ ਉਹ ਅੱਠ ਮਾਰਚ ਨੂੰ ਹੀ, ਤੇ ਰੌਣੀ ਜਿਹੜਾ ਪਟਿਆਲੇ ਦੇ ਨੇੜੇ ਉੱਨੀ ਮਾਰਚ ਨੂੰ ਕਿਸਾਨ ਮੇਲਾ ਲੱਗ ਰਿਹਾ, ਤੇ ਲੁਧਿਆਣਾ ਪੀ ਏ ਯੂ ਲੁਧਿਆਣਾ ਵਿਖੇ ਜਿਹੜਾ ਮੇਲਾ ਲੱਗਣਾ ਜੀ ਦੋ ਦਿਨ ਦਾ, ਉਹ ਹੈਗਾ ਜੀ ਪੰਦਰਾਂ ਤੇ ਸੋਲਾਂ ਮਾਰਚ ਨੂੰ, ਜਾਣੀ ਸਭ ਤੋਂ ਬਾਅਦ 'ਚ ਲਗਭਗ ਜਿਹੜਾ ਹੈ ਉਹ ਲੁਧਿਆਣਾ ਵਿਖੇ ਮੇਲਾ ਹੋਵੇਗਾ ਪੰਦਰਾਂ ਤੇ ਸੋਲਾਂ ਮਾਰਚ ਨੂੰ। ਤੇ ਹੁਣ ਦੱਸਨੇ ਜੀ ਬੀਜਾਂ ਦੀਆਂ ਕੀਮਤਾਂ। ਮੇਲੇ ਵਿੱਚ ਮਿਲਣ ਵਾਲੇ ਪੀ ਆਰ ਇੱਕ ਸੌ ਸਤਾਈ ਜਿਹੜੀ ਅੱਠ ਕਿਲੋ ਤਿੰਨ ਸੌ ਰੁਪਏ ਦੀ, ਪੀ ਆਰ ਇੱਕ ਸੌ ਛੱਬੀ ਤੇ ਇਸੇ ਤਰ੍ਹਾਂ ਹੀ ਛੇ ਪੀ ਆਰ ਇੱਕ ਸੌ ਚੌਵੀ ਸੋਲਾਂ ਕਿਲੋ ਛੇ ਸੌ ਰੁਪਏ ਦੀ, ਤੇ ਇਸ ਤੋਂ ਬਾਅਦ 'ਚ ਪੀ ਆਰ ਇੱਕ ਸੌ ਬਾਈ ਜਿਹੜੀ ਉਹ ਚੌਵੀ ਕਿਲੋ ਨੌ ਸੌ ਰੁਪਏ ਦੀ, ਤੇ ਇਸੇ ਤਰ੍ਹਾਂ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਚੌਦਾਂ, ਇਹਨਾਂ ਦੇ ਰੇਟ ਬਰਾਬਰ ਨੇ ਜੀ। ਤੇ ਇਸ ਤੋਂ ਬਾਅਦ 'ਚ ਪੰਜਾਬ ਬਾਸਮਤੀ ਪੰਜ ਜਿਹੜੀ ਅੱਠ ਕਿਲੋ ਚਾਰ ਸੌ ਰੁਪਏ ਦੀ, ਪੰਜਾਬ ਬਾਸਮਤੀ ਨੰਬਰ ਅੱਠ ਕਿਲੋ ਰੁਪਏ ਦੀ ਪੰਜਾਹ ਰੁਪਏ ਕਿਲੋ ਜਾਣੀ, ਤੇ ਪੰਜਾਬ ਬਾਸਮਤੀ ਤਿੰਨ ਜਿਹੜੀ ਉਹ ਵੀ ਚਾਰ ਸੌ ਰੁਪਏ ਦੀ ਅੱਠ ਕਿਲੋ, ਪੰਜਾਬ ਬਾਸਮਤੀ ਦੋ ਜਿਹੜੀ ਅੱਠ ਕਿਲੋ ਉਹ ਵੀ ਚਾਰ ਸੌ ਰੁਪਏ ਦੀ, ਤੇ ਪੂਸਾ ਬਾਸਮਤੀ ਗਿਆਰਾਂ ਇੱਕੀ ਅੱਠ ਕਿਲੋ ਇਹ ਵੀ ਚਾਰ ਸੌ ਰੁਪਏ ਦੀ, ਤੇ ਚੌਵੀ ਕਿਲੋ ਦੀ ਥੈਲੀ ਜਿਹੜੀ ਹੈ ਉਹ ਬਾਰਾਂ ਸੌ ਰੁਪਏ ਦੀ ਬਾਸਮਤੀ ਗਿਆਰਾਂ ਇੱਕੀ ਦੀ, ਤੇ ਪੂਸਾ ਬਾਸਮਤੀ ਪੰਦਰਾਂ ਸੌ ਨੌ ਜਿਹੜੀ ਅੱਠ ਕਿਲੋ ਇਹ ਵੀ ਚਾਰ ਸੌ ਰੁਪਏ ਦੀ, ਤੇ ਇਸ ਤੋਂ ਬਾਅਦ 'ਚ ਪੂਸਾ ਬਾਸਮਤੀ ਸੋਲਾਂ ਸੈਂਤੀ ਜਿਹੜੀ ਹੈ ਉਹਦੀ ਕੀਮਤ ਕੁਛ ਜ਼ਿਆਦਾ ਹੈ, ਚਾਰ ਕਿਲੋ ਦੀ ਥੈਲੀ ਜਿਹੜੀ ਹੈ ਤਿੰਨ ਸੌ ਰੁਪਏ ਦੀ, ਪਝੱਤਰ ਰੁਪਏ ਕਿਲੋ ਮਿਲੇਗੀ ਜੀ ਜਿਹੜੀ ਪੂਸਾ ਬਾਸਮਤੀ ਸੋਲਾਂ ਸੈਂਤੀ ਹੈ। ਤੇ ਪੀ ਐਮ ਐਚ ਵਨ ਜਿਹੜੀ ਹੈ ਮੱਕੀ, ਉਸ ਦਾ ਵੀ ਉੱਥੇ ਬੀਜ ਜਿਹੜਾ ਮਿਲੇਗਾ। ਜਿਹੜੇ ਡੇਅਰੀ ਫਾਰਮ ਨਾਲ ਜੁੜੇ ਹੋਏ ਕਿਸਾਨ ਵੀਰ ਨੇ ਉਹ ਸਪੈਸ਼ਲ ਇਸ ਦਾ ਲਾਭ ਉਠਾ ਸਕਦੇ ਨੇ।
ਤੇ ਇੱਕ ਜਾਣਕਾਰੀ ਹੋਰ ਮਿਲੀ ਜੀ, ਕੇ ਵੀ ਕੇ ਵਿਖੇ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਪੰਜ ਸੌ ਪੰਜਾਹ ਬੀਜਣ ਵਾਲੇ ਕਿਸਾਨਾਂ ਨੂੰ ਮਿਲ ਮਿਲੇਗਾ। ਤੇ ਇਸੇ ਤਰ੍ਹਾਂ ਬਾਰਾਂ ਤੋਂ ਪੰਦਰਾਂ ਜੁਲਾਈ ਨੂੰ ਮੇਲਾ ਲੱਗ ਰਹੀ ਦੋ ਹਜ਼ਾਰ ਉੱਨੀ, ਸਥਾਨਕ Odisha trade fair complex, Coimbatore, Tamil Nadu, agri Intex ਦੋ ਹਜ਼ਾਰ ਉੱਨੀ, ਉੱਥੇ ਵੀ ਕਿਸਾਨ ਵੀਰ ਪਹੁੰਚ ਸਕਦੇ ਨੇ। ਤੇ ਇਸ ਤੋਂ ਬਾਅਦ ਚ ਕ੍ਰਿਸ਼ੀ ਇੰਡੀਆ ਐਕਸਪੋ ਦੋ ਹਜ਼ਾਰ ਉੱਨੀ, ਇੱਕੀ ਤੋਂ ਤੇਈ ਅਗਸਤ ਦੋ ਹਜ਼ਾਰ ਉੱਨੀ, ਸਥਾਨ ਪ੍ਰਗਤੀ ਮੈਦਾਨ, ਨਵੀਂ ਦਿੱਲੀ ਵਿਖੇ ਇਹ ਮੇਲਾ ਲੱਗ ਰਿਹਾ, ਜਿੱਥੇ ਵੱਖ-ਵੱਖ ਕ੍ਰਿਸ਼ੀ ਉਤਪਾਦ ਹੋਣਗੇ ਤੇ ਬੀਜ ਵਗੈਰਾ, ਨਵੀਂ ਨਵੀਂ ਜਾਣਕਾਰੀ, ਨਵੀਂ ਮਸ਼ੀਨਰੀ। ਤੇ ਇਸ ਤੋਂ ਬਾਅਦ ਚ ਐਗਰੀ ਐਕਸਪੋ ਦੋ ਹਜ਼ਾਰ ਉੱਨੀ ਮਿਤੀ ਅੱਠ ਤੋਂ ਦਸ ਮਾਰਚ ਦੋ ਹਜ਼ਾਰ ਉੱਨੀ, ਕਲਾਈ ਅਰੰਗਮ ਗਰਾਊਂਡ, ਮਦੁਰਾਈ, ਤਾਮਿਲਨਾਡੂ ਵਿਖੇ ਲੱਗ ਰਿਹਾ। ਤੇ ਹੁਣ ਦੋਸਤੋ, ਚੱਲਦੇ ਚੱਲਦੇ ਇਹ ਵੀਡੀਓ ਤੁਸੀਂ ਵੇਖ ਲਓ, ਜਿਹੜੀ ਕਿ ਪਿਛਲੇ ਦਿਨੀ ਚੰਡੀਗੜ੍ਹ ਵਿਖੇ ਮੇਲਾ ਲੱਗਿਆ ਸੀ। ਤੇ
दयाल फर्टिलाइजर कंपनी है।
ਲਓ ਜੀ ਜਾਣਕਾਰੀ।
उनतालीस साल पहले पूरे भारतवर्ष में सबसे पहले जिंक खाद दयाल फर्टिलाइजर कंपनी ने बनाया था, जिंक सल्फेट हेप्टाहाइड्रेट के रूप में। उसके बाद में सन उन्नीस सौ तिरानवे में इसी कंपनी ने दयाल मोनो जिंक बनाया।
ਹੂੰ
आज ये कंपनी जो है किसानों की समस्याओं को लेकर के खेती बाड़ी से संबंधित सभी प्रकार के प्रोडक्ट उपलब्ध कराती है।
ਹੂੰ
मतलब एग्री इनपुट्स से संबंधित सभी चीज़ें हमारे पास में हैं, चाहे वो बायो फर्टिलाइजर हो, चाहे वो बायो पेस्टिसाइड हो, चाहे माइक्रोन्यूट्रिएंट हो, सभी चीज़ें हमारे पास में हैं।
ਹੂੰ ये बीज हैं इसके दयाल के, ए, इनका बताएंगे थोड़ा?
यहाँ बीज हैं। हाँ, डिफरेंट टाइप्स ऑफ बीज भी हम देते हैं, रिसर्च में देते हैं, हाइब्रिड में देते हैं हम लोग, और हाइब्रिड भी है, ओपी वैरायटी भी देते हैं, धान में बासमती भी हम लोग देते हैं।
अच्छा, रिसर्च भी है पर हाइब्रिड में है। हाँ, ठीक है। अभी तक आप आपकी या कंपनी के द्वारा, दयाल के द्वारा <coughs> कोई पंजाब में जैसे ये धान का कोई बीज है, कोई ट्राई किया गया है?
सब्जी सब अभी नहीं ट्राई किया, अभी हम जस्ट पंजाब में जस्ट अभी आज हम खाली पैर ही रख रहे हैं, अभी पंजाब में हमने काम स्टार्ट नहीं किया है। पर हमारी कंपनी को भी पंजाब हरियाणा के अलावा अन्य बहुत सारे स्टेट में लोग जानते हैं बहुत अच्छे से, और सभी ये जानते हैं कि भारतवर्ष में सबसे अच्छी अगर जिंक किसी की आती है तो दयाल की आती है, क्योंकि दयाल ही एक ऐसी कंपनी है जो जिंक की जन्मदाता रही है।
ठीक है। हाँ हाँ,
सन उन्नीस सौ उन्नासी में सबसे पहले जिंक जो है दयाल ने ही बनाया था। ये प्रतापपुर मेरठ में सिचुएटेड कंपनी है, वहीं पे है कंपनी मेरठ।
प्रतापपुर मेरठ से है ये कंपनी।
जी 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 जी।
ओके।